ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. O M G! ਉਰਫੀ ਜਾਵੇਦ ਦਾ ਕੀ ਹੋਇਆ ਹਾਲ, ਤਸਵੀਰਾਂ ਵੇਖ ਕੇ ਫੈਨਸ ਹੋਏ ਹੈਰਾਨ। ਆਓ ਜਾਣਦੇ ਹਾਂ ਪੂਰੀ ਰਿਪੋਰਟ। ਸੋਸ਼ਲ ਮੀਡੀਆ ਇਨਫਲੂਐਂਸਰ ਅਤੇ ਰਿਐਲਿਟੀ ਸ਼ੋਅ ਸਟਾਰ ਉਰਫੀ ਜਾਵੇਦ ਨੇ ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਨੇਟੀਜ਼ਨ ਉਹਨਾਂ ਨੂੰ ਦੇਖ ਕੇ ਹੈਰਾਨ ਸਨ। ਵੀਡੀਓ ਵਿੱਚ ਉਰਫੀ ਦਾ ਚਿਹਰਾ ਅਤੇ ਬੁੱਲ੍ਹ ਬਹੁਤ ਸੁੱਜੇ ਹੋਏ ਦਿਖਾਈ ਦੇ ਰਹੇ ਹਨ। ਪ੍ਰਭਾਵਕ ਨੇ ਪੋਸਟ ਵਿੱਚ ਵੀਡੀਓ ਬਾਰੇ ਪੂਰੀ ਜਾਣਕਾਰੀ ਵੀ ਦਿੱਤੀ ਹੈ। ਆਓ ਜਾਣਦੇ ਹਾਂ ਉਰਫੀ ਨੇ ਕੀ ਕਿਹਾ। ਉਰਫੀ ਜਾਵੇਦ ਦੀ ਹੈਰਾਨ ਕਰਨ ਵਾਲੀ ਵੀਡੀਓ ਆਈ ਸਾਹਮਣੇ। ਉਰਫੀ ਜਾਵੇਦ ਨੇ ਐਤਵਾਰ ਨੂੰ ਆਪਣੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਸ਼ੇਅਰ ਕੀਤੀ ਸੀ। ਵੀਡੀਓ ਵਿੱਚ ਇਹ ਦੇਖਿਆ ਜਾ ਸਕਦਾ ਸੀ ਕਿ ਉਰਫੀ ਜਾਵੇਦ ਇੱਕ ਹਸਪਤਾਲ ਵਿੱਚ ਇੱਕ ਡਾਕਟਰ ਕੋਲ ਆਪਣੇ ਬੁੱਲ੍ਹਾਂ ਦੀ ਸਰਜਰੀ ਕਰਵਾਉਂਦੀ ਦਿਖਾਈ ਦੇ ਰਹੀ ਹੈ, ਜਿਸ ਵਿੱਚ ਡਾਕਟਰ ਉਸ ਦੇ ਬੁੱਲ੍ਹਾਂ ਤੇ ਟੀਕਾ ਲਗਾ ਰਹੇ ਹਨ ਤੇ ਉਹ ਦਰਦ ਨਾਲ ਕੁਰਲਾ ਰਹੀ ਹੈ। ਇਸ ਤੋਂ ਬਾਅਦ ਉਸ ਦਾ ਚਿਹਰਾ ਅਤੇ ਬੁੱਲ੍ਹ ਪੂਰੀ ਤਰ੍ਹਾਂ ਸੁੱਜੇ ਹੋਏ ਹਨ, ਪਰ ਤੁਸੀਂ ਵੀਡੀਓ ਵਿੱਚ ਉਸ ਨੂੰ ਹੱਸਦੇ ਹੋਏ ਵੀ ਦੇਖ ਸਕਦੇ ਹੋ। ਇਹ ਪੋਸਟ ਨੂੰ ਸ਼ੇਅਰ ਕਰਦੇ ਹੋਏ ਉਰਫੀ ਨੇ ਕਿਹਾ ਕਿ ਤੁਹਾਨੂੰ ਇਸ ਨੂੰ ਆਪਣੇ ਜ਼ੋਖਮ ਤੇ ਦੇਖਣਾ ਚਾਹੀਦਾ ਹੈ। ਕੀ ਹੈ ਇਹ ਸਰਜਰੀ? ਇਹ ਪੋਸਟ ਨੂੰ ਸਾਂਝਾ ਕਰਦੇ ਹੋਏ ਉਰਫੀ ਜਾਵੇਦ ਨੇ ਕੈਪਸ਼ਨ ਵਿੱਚ ਲਿਖਿਆ, "ਨਹੀਂ, ਇਹ ਫਿਲਟਰ ਨਹੀਂ ਹੈ। ਮੈਂ ਆਪਣੇ ਲਿਪ ਫਿਲਰ ਹਟਾਉਣ ਦਾ ਫੈਸਲਾ ਕੀਤਾ ਹੈ ਕਿਉਂਕਿ ਉਹ ਹਮੇਸ਼ਾ ਗਲਤ ਜਗ੍ਹਾ ਤੇ ਲਗਾਏ ਜਾਂਦੇ ਹਨ। ਮੈਂ ਦੁਬਾਰਾ ਲਿਪ ਫਿਲਰ ਟ੍ਰੀਟਮੈਂਟ ਕਰਵਾਵਾਂਗੀ, ਪਰ ਕੁਦਰਤੀ ਤੌਰ ਤੇ ਮੈਂ ਫਿਲਰਾਂ ਤੋਂ ਬਿਲਕੁਲ ਵੀ ਇਨਕਾਰ ਨਹੀਂ ਕਰ ਰਹੀ ਹਾਂ, ਪਰ ਇਸ ਨੂੰ ਹਟਾਉਣਾ ਬਹੁਤ ਦਰਦਨਾਕ ਹੈ। ਇਸ ਤੋਂ ਇਲਾਵਾ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਫਿਲਰਾਂ ਲਈ ਇੱਕ ਚੰਗੇ ਡਾਕਟਰ ਕੋਲ ਜਾਓ, ਕਿਉਂਕਿ ਇਹ ਬਹੁਤ ਧਿਆਨ ਨਾਲ ਕੀਤੇ ਜਾਣਾ ਚਾਹੀਦਾ ਹੈ।" ਨੌਂ ਸਾਲਾਂ ਬਾਅਦ ਲਿਪ ਫਿਲਰ ਹਟਾਇਆ ਗਿਆ। ਪਿਛਲੇ ਸ਼ਨੀਵਾਰ ਉਰਫੀ ਜਾਵੇਦ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਕਹਾਣੀ ਸਾਂਝੀ ਕੀਤੀ, ਜਿਸ ਵਿੱਚ ਉਸਨੇ ਲਿਪ ਫਿਲਰ ਹਟਾਉਣ ਬਾਰੇ ਜਾਣਕਾਰੀ ਦਿੱਤੀ। ਉਸਨੇ ਕਿਹਾ ਕਿ ਉਸਨੇ ਨੌਂ ਸਾਲ ਪਹਿਲਾਂ, ਯਾਨੀ ਅਠਾਰਾਂ ਸਾਲ ਦੀ ਉਮਰ ਵਿੱਚ ਲਿਪ ਫਿਲਰ ਟ੍ਰੀਟਮੈਂਟ ਕਰਵਾਇਆ ਸੀ। ਹੁਣ ਉਰਫੀ ਨੇ ਇਸ ਨੂੰ ਹਟਾ ਦਿੱਤਾ ਹੈ, ਪਰ ਉਸਨੇ ਕਿਹਾ ਹੈ ਕਿ ਉਸ ਨੂੰ ਦੁਬਾਰਾ ਕਰਵਾਵੇਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. O M G! ਉਰਫੀ ਜਾਵੇਦ ਦਾ ਕੀ ਹੋਇਆ ਹਾਲ, ਤਸਵੀਰਾਂ ਵੇਖ ਕੇ ਫੈਨਸ ਹੋਏ ਹੈਰਾਨ। ਆਓ ਜਾਣਦੇ ਹਾਂ ਪੂਰੀ ਰਿਪੋਰਟ। ਸੋਸ਼ਲ ਮੀਡੀਆ ਇਨਫਲੂਐਂਸਰ ਅਤੇ ਰਿਐਲਿਟੀ ਸ਼ੋਅ ਸਟਾਰ ਉਰਫੀ ਜਾਵੇਦ ਨੇ ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਨੇਟੀਜ਼ਨ ਉਹਨਾਂ ਨੂੰ ਦੇਖ ਕੇ ਹੈਰਾਨ ਸਨ। ਵੀਡੀਓ ਵਿੱਚ ਉਰਫੀ ਦਾ ਚਿਹਰਾ ਅਤੇ ਬੁੱਲ੍ਹ ਬਹੁਤ ਸੁੱਜੇ ਹੋਏ ਦਿਖਾਈ ਦੇ ਰਹੇ ਹਨ। ਪ੍ਰਭਾਵਕ ਨੇ ਪੋਸਟ ਵਿੱਚ ਵੀਡੀਓ ਬਾਰੇ ਪੂਰੀ ਜਾਣਕਾਰੀ ਵੀ ਦਿੱਤੀ ਹੈ। ਆਓ ਜਾਣਦੇ ਹਾਂ ਉਰਫੀ ਨੇ ਕੀ ਕਿਹਾ। ਉਰਫੀ ਜਾਵੇਦ ਦੀ ਹੈਰਾਨ ਕਰਨ ਵਾਲੀ ਵੀਡੀਓ ਆਈ ਸਾਹਮਣੇ। ਉਰਫੀ ਜਾਵੇਦ ਨੇ ਐਤਵਾਰ ਨੂੰ ਆਪਣੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਸ਼ੇਅਰ ਕੀਤੀ ਸੀ। ਵੀਡੀਓ ਵਿੱਚ ਇਹ ਦੇਖਿਆ ਜਾ ਸਕਦਾ ਸੀ ਕਿ ਉਰਫੀ ਜਾਵੇਦ ਇੱਕ ਹਸਪਤਾਲ ਵਿੱਚ ਇੱਕ ਡਾਕਟਰ ਕੋਲ ਆਪਣੇ ਬੁੱਲ੍ਹਾਂ ਦੀ ਸਰਜਰੀ ਕਰਵਾਉਂਦੀ ਦਿਖਾਈ ਦੇ ਰਹੀ ਹੈ, ਜਿਸ ਵਿੱਚ ਡਾਕਟਰ ਉਸ ਦੇ ਬੁੱਲ੍ਹਾਂ ਤੇ ਟੀਕਾ ਲਗਾ ਰਹੇ ਹਨ ਤੇ ਉਹ ਦਰਦ ਨਾਲ ਕੁਰਲਾ ਰਹੀ ਹੈ। ਇਸ ਤੋਂ ਬਾਅਦ ਉਸ ਦਾ ਚਿਹਰਾ ਅਤੇ ਬੁੱਲ੍ਹ ਪੂਰੀ ਤਰ੍ਹਾਂ ਸੁੱਜੇ ਹੋਏ ਹਨ, ਪਰ ਤੁਸੀਂ ਵੀਡੀਓ ਵਿੱਚ ਉਸ ਨੂੰ ਹੱਸਦੇ ਹੋਏ ਵੀ ਦੇਖ ਸਕਦੇ ਹੋ। ਇਹ ਪੋਸਟ ਨੂੰ ਸ਼ੇਅਰ ਕਰਦੇ ਹੋਏ ਉਰਫੀ ਨੇ ਕਿਹਾ ਕਿ ਤੁਹਾਨੂੰ ਇਸ ਨੂੰ ਆਪਣੇ ਜ਼ੋਖਮ ਤੇ ਦੇਖਣਾ ਚਾਹੀਦਾ ਹੈ। ਕੀ ਹੈ ਇਹ ਸਰਜਰੀ? ਇਹ ਪੋਸਟ ਨੂੰ ਸਾਂਝਾ ਕਰਦੇ ਹੋਏ ਉਰਫੀ ਜਾਵੇਦ ਨੇ ਕੈਪਸ਼ਨ ਵਿੱਚ ਲਿਖਿਆ, "ਨਹੀਂ, ਇਹ ਫਿਲਟਰ ਨਹੀਂ ਹੈ। ਮੈਂ ਆਪਣੇ ਲਿਪ ਫਿਲਰ ਹਟਾਉਣ ਦਾ ਫੈਸਲਾ ਕੀਤਾ ਹੈ ਕਿਉਂਕਿ ਉਹ ਹਮੇਸ਼ਾ ਗਲਤ ਜਗ੍ਹਾ ਤੇ ਲਗਾਏ ਜਾਂਦੇ ਹਨ। ਮੈਂ ਦੁਬਾਰਾ ਲਿਪ ਫਿਲਰ ਟ੍ਰੀਟਮੈਂਟ ਕਰਵਾਵਾਂਗੀ, ਪਰ ਕੁਦਰਤੀ ਤੌਰ ਤੇ ਮੈਂ ਫਿਲਰਾਂ ਤੋਂ ਬਿਲਕੁਲ ਵੀ ਇਨਕਾਰ ਨਹੀਂ ਕਰ ਰਹੀ ਹਾਂ, ਪਰ ਇਸ ਨੂੰ ਹਟਾਉਣਾ ਬਹੁਤ ਦਰਦਨਾਕ ਹੈ। ਇਸ ਤੋਂ ਇਲਾਵਾ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਫਿਲਰਾਂ ਲਈ ਇੱਕ ਚੰਗੇ ਡਾਕਟਰ ਕੋਲ ਜਾਓ, ਕਿਉਂਕਿ ਇਹ ਬਹੁਤ ਧਿਆਨ ਨਾਲ ਕੀਤੇ ਜਾਣਾ ਚਾਹੀਦਾ ਹੈ। ਨੌਂ ਸਾਲਾਂ ਬਾਅਦ ਲਿਪ ਫਿਲਰ ਹਟਾਇਆ ਗਿਆ। ਪਿਛਲੇ ਸ਼ਨੀਵਾਰ ਉਰਫੀ ਜਾਵੇਦ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਕਹਾਣੀ ਸਾਂਝੀ ਕੀਤੀ, ਜਿਸ ਵਿੱਚ ਉਸਨੇ ਲਿਪ ਫਿਲਰ ਹਟਾਉਣ ਬਾਰੇ ਜਾਣਕਾਰੀ ਦਿੱਤੀ। ਉਸਨੇ ਕਿਹਾ ਕਿ ਉਸਨੇ ਨੌਂ ਸਾਲ ਪਹਿਲਾਂ ਯਾਨੀ ਅਠਾਰਾਂ ਸਾਲ ਦੀ ਉਮਰ ਵਿੱਚ ਲਿਪ ਫਿਲਰ ਟ੍ਰੀਟਮੈਂਟ ਕਰਵਾਇਆ ਸੀ। ਹੁਣ ਉਰਫੀ ਨੇ ਇਸ ਨੂੰ ਹਟਾ ਦਿੱਤਾ ਹੈ, ਪਰ ਉਸਨੇ ਕਿਹਾ ਹੈ ਕਿ ਉਸ ਨੂੰ ਦੁਬਾਰਾ ਕਰਵਾਵੇਗੀ।